ਚੈੱਕ ਕਰ ਲਓ ਫੇਸ ਕੁਆਲਿਟੀ ਵੈੜ ਦੀ। ਆਹ ਵੈੜ ਆ ਜੀ, ਦੇਖ ਸਕਦੇ ਹੋ। ਪਹਿਲੇ ਸੂਏ ਸੂਣ ਵਾਲੇ ਬਾਈ ਨੇ ਸਹੀ ਪੱਚੀ ਛੱਬੀ ਕੇ ਦਿਨ ਜਿਹੜੇ ਇਹ ਇਹਦੇ ਫਾਰਮ ਦੀ ਤਰੀਕ ਦੇ ਮੁਤਾਬਕ ਇਹਦੇ ਦਿਨ ਬਾਕੀ ਪਿਆ। ਇਹਨਾਂ ਚ ਕਿਹੜੀ ਗਾਂ ਬਾਈ ਉਹ ਬੱਚੀ ਦੀ?
ਆਹ ਵਿਚਾਲੜ ਦੀ ਆ ਬਈ।
ਜਿਹੜੀ ਵਿਚਾਲੇ ਖੜੀ ਹੈਗੀ?
ਹਾਂ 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 ਬਈ।
ਇਹੋ ਦੀ ਮਾਂ ਹੈਗੀ? ਇਹਦੀ ਹੁਣ ਕੀ ਡਿਟੇਲ ਐ ਇਸ ਟਾਈਮ?
ਇਹ ਬਈ ਹੁਣ ਬਾਹਰ ਡਰਾਈ ਤੀ ਹੈਗੀ, ਬਸ ਦੋ ਚਾਰ ਦਿਨਾਂ ਤਾਈਂ ਹੋ ਜੂਗੀ। ਇੱਕੀ ਬਾਈ ਕਿਲੋ ਦੁੱਧ ਇਹਦੀ ਮਾਂ ਥੱਲੇ।
ਅੱਛਾ, ਇਸ ਟਾਈਮ ਡਰਾਈ ਕਰਨ ਟਾਈਮ ਤੇ, ਅੱਛਾ, ਡਰਾਈ ਟਾਈਮ ਤੇ ਇੱਕੀ ਬਾਈ ਕਿਲੋ ਦਾ ਡਰਾਈ ਹੋ ਰਹੀ ਹੈ।
ਹੁਣ ਇਸ ਟਾਈਮ ਡਰਾਈ ਦੇ ਟਾਈਮ। ਹਾਂ ਹਾਂ ਬਈ, ਮੈਜਿਕ ਤੋਂ ਗੱਭਣ ਇਹ ਬਈ, ਏਬੀਐਸ ਦੇ।
ਠੀਕ ਆ ਤੁਹਾਨੂੰ। ਅੱਛਾ, ਏਬੀਐਸ ਦੇ ਮੈਜਿਕ ਵੱਲੋਂ ਤੋਂ ਨਾਨ ਸੈਕਸਡ ਤੋਂ ਗੱਭਣ ਹੈ।
ਹਾਂ, ਨਾਨ ਸੈਕਸਡ ਆ ਬਈ ਦੋਹਾਂ ਦੇ, ਆਪਾਂ ਐਵੇਂ ਝੂਠ ਮਾਰ ਦਈਏ ਉਹਦਾ ਕੋਈ ਫਾਇਦਾ ਨਹੀਂ।
ਠੀਕ ਹੈ ਵੀਰੇ। ਹਾਂ ਚਲੋ। ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਜੀ। ਸੋ ਅੱਜ ਆਪਾਂ ਖੜੇ ਹਾਂ ਇੱਕ ਗਾਵਾਂ ਦੇ ਫਾਰਮ ਵਿੱਚ ਕਿਸਾਨ ਵੀਰੋ, ਜਿੱਥੋਂ ਬਾਈ ਨੇ ਘਰ ਦਿਆਂ ਫਾਰਮ ਵਾਲਿਆਂ ਦੋ ਗਾਂ ਵੇਚਣੀਆਂ ਨੇਗੀਆਂ। ਸੋ ਸਾਰੇ ਡਿਟੇਲ ਆਪਾਂ ਵੀਡੀਓ ਦੇ ਵਿੱਚ ਦਵਾਂਗੇ, ਤੇ ਜੇਕਰ ਚੈਨਲ ਤੇ ਆਓ ਪਹਿਲੀ ਵਾਰ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਦਬਾ ਲਿਓ, ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਲਾਜ਼ਮੀ ਕਰ ਦਿਓ। ਕਿਸੇ ਭਰਾ ਨੇ ਮੈਥੋਂ ਕੋਈ ਵੀਡੀਓ ਬਣਾਉਣੀ ਸੀਗੀ ਤਾਂ ਮੇਰਾ ਨੰਬਰ ਨੋਟ ਕਰ ਲਓ ਜੀ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ। ਫਾਰਮ ਵਾਲਾ ਚੰਗੀਆਂ ਵੈੜਾਂ ਨਹੀਂ ਆ, ਸੋ ਤਸੱਲੀ ਨਿਰਖ ਤੁਸੀਂ ਆਪ ਕਰਨੀ ਹੈਗੀ। ਵੀਡੀਓ ਲਾਸਟ ਤੱਕ ਦੇਖਿਓ, ਤੇ ਬਾਕੀ ਜਿਹੜੀ ਮੇਨ ਗੱਲ ਆ ਰੇਟ ਆ ਵੀਡੀਓ ਦੇ ਵਿੱਚ ਕਰਾਂਗੇ। ਕਰਾਉਣਾ ਬਾਈ ਨਾਲ ਗੱਲਬਾਤ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਈ।
ਬਾਈ ਜੀ ਨਾਮ ਤੇ ਐਡਰੈਸ ਬੋਲੋ ਜੀ ਆਪਣਾ।
ਨਾਮ ਕੁਲਵਿੰਦਰ ਸਿੰਘ ਬਾਈ, ਪਿੰਡ ਸੰਨਾ ਗੁਲਾਬ ਸਿੰਘ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ।
ਤਹਿਸੀਲ ਤਪਣ। ਤੇ ਮੋਬਾਈਲ ਨੰਬਰ ਵੀਰੇ?
ਸਤੱਤਰ ਇੱਕ ਪਚਾਨਵੇਂ ਤਿਰਾਸੀ ਇੱਕ ਸੌ ਪੱਚੀ।
ਤੇ ਕਿਹੜੀਆਂ ਗਾਂ ਵੇਚਣਾ ਬਾਈ ਆਪਾਂ ਦੋ ਅੱਜ?
ਆਪਣੇ ਕੋਲੇ ਆ ਬਈ ਇੱਕ ਤਾਂ ਚਿੱਟੇ ਰੰਗ ਦੀ ਪਹਿਲੇ ਸੂਏ,
ਇੱਕ ਤਾਂ ਆਹ ਗਾਂ ਵੇਚਣੀ ਵੈੜ ਆਪਾਂ, ਪਲੂਣ ਬੱਚੀ ਆ ਇਹ, ਕੱਚੀ ਆ ਇਹ, ਕੱਚੀ ਆ।
ਇਹ ਪਲੂਣ ਬੱਸੀ ਆ ਬਈ, ਦੋ ਦੰਦ ਆ ਹਜੇ, ਕੱਚੀ ਆ ਬਈ, ਇਹਦੇ ਪੱਚੀ ਦਿਨ ਪਏ ਹੈਗੇ, ਇਹਦੇ ਦਸ ਦਿਨ ਪਏ ਬਈ, ਇਹ ਤੀ ਤੀਜੇ ਸੂਏ ਹੈਗੀ ਇਹ।
ਠੀਕ ਆ। ਤੇ ਇੱਕ ਇੱਕ ਆਹ ਗਾਂ ਵੇਚਣੀ ਆ, ਮਾੜੀ ਬਾਹਰ ਕੱਢ ਲਈ ਫਿਰ ਆਪਾਂ ਦੋਨੇ ਕੰਮ ਕੱਢ ਕੇ ਲੈ ਜਾ ਮੇਰੇ ਪਹਿਲਾਂ ਤਾਂ ਚਿੱਟੀ।
ਹਾਂ ਹਾਂ ਬਈ, ਕੱਢ ਕੇ ਦਿਖਾ ਦੇ ਆਹ ਤੋੜ ਦੇ ਪਹਿਲੇ ਨੰਬਰ।
ਇਹਦੀ ਕੀ ਡਿਟੇਲ ਆ ਬਾਈ?
ਇਹ ਬਈ ਆਪਣੇ ਕੋਲੇ ਹਜੇ ਇਹਦੇ ਪੱਚੀ ਦਿਨ ਬਾਕੀ ਹੈਗੇ, ਸਾਰਾ ਰਿਕਾਰਡ ਮਿਲੂ ਏ ਟੂ ਜ਼ੈਡ ਇਹਨਾਂ ਦਾ, ਜਿਹੜੀ ਬੱਸੀ ਦਾ ਬੰਦਾ ਮਰਜ਼ੀ ਲੈ ਸਕਦਾ।
ਠੀਕ ਹੈ।
ਲਿਆ ਇਹਨੂੰ।
ਲਓ ਜੀ, ਆਹ ਬੈੜ ਦੇਖ ਸਕਦੇ ਹੋ, ਆਹ ਜਿਹੜੀ ਪਹਿਲੇ ਸੂਏ ਸੂਣ ਵਾਲੇ ਬਾਈ ਨੇ ਸਹੀ ਪੱਚੀ ਛੱਬੀ ਕੇ ਦਿਨ ਜਿਹੜੇ ਇਹ ਇਹਦੇ ਫਾਰਮ ਦੀ ਤਰੀਕ ਦੇ ਮੁਤਾਬਕ ਇਹਦੇ ਦਿਨ ਬਾਕੀ ਪਿਆ। ਬਾਈ ਕਿਹੜੇ ਸੀਮਨ ਦੀ ਪਤਾ ਇਹ?
ਹਾਂ ਬਈ, ਇਹਦਾ ਸਾਰਾ ਡਿਟੇਲ ਦੇਵਾਂਗੇ, ਇਹਦੀ ਮਾਂ ਵੀ ਖੜੀ ਆ ਆਪਣੇ ਕੋਲ ਇੱਥੇ।
ਅੱਛਾ,
ਹੁਣ ਤੀਜੇ ਸੂਏ ਸੂਣਾ ਉਹਨੇ, ਦੂਜੇ ਸੂਏ ਅਠੱਤੀ ਉਨਤਾਲੀ ਲੀਟਰ ਦੁੱਧ ਦਿੱਤਾਗਾ।
ਇਹਦੀ ਮਾਂ ਨੇ।
ਹਾਂ ਬਈ, ਦੀ ਵੀ ਨਹੀਂ ਇਹ।
ਠੀਕ ਹੈ, ਠੀਕ ਵੀਰੇ। ਬੰਨ ਲਈ ਤਾਂ ਬੱਚੀ ਕਈ ਭੱਜ ਵੀ ਨਾਲ। ਲਓ ਜੀ, ਦੇਖ ਸਕਦੇ ਪਿੱਛੋਂ ਥਾਂ ਦੀ ਕੁਆਲਿਟੀ ਚੈੱਕ ਕਰ ਲਓ, ਥੋੜੀ ਡਰਦੀ ਆ ਫਾਰਮ ਬੰਨੀ ਕਰਕੇ। ਤੇ ਪ੍ਰਿੰਟ ਪ੍ਰੂੰਟ ਬੱਚੀ ਦਾ ਦੇਖੋ ਜੀ, ਖੂਬਸੂਰਤੀ ਦੇ ਚੈੱਕ ਕਰ ਲਓ। ਹਜੇ ਪੱਚੀ ਛੱਬੀ ਦਿਨ ਬਾਕੀ ਪਏ ਬਾਈ।
ਬਾਕੀ ਹਾਂ ਪੱਚੀ ਛੱਬੀ ਦਿਨ ਪਏ ਬਈ ਹਜੇ ਦਿਨ ਪੂਰੇ ਹੋਣ ਚ, ਮਹੀਨਾ ਵੀ ਲੈ ਸਕਦੀ ਆ।
ਠੀਕ ਆ, ਠੀਕ ਆ, ਠੀਕ ਆ, ਠੀਕ ਠੀਕ।
ਬਾਕੀ ਵੇਟ ਬੂਟ ਪੂਰਾ ਫੁੱਲ ਆ ਬਈ, ਦੋ ਦੰਦ ਆ, ਦੰਦ ਪੱਟ ਕੇ ਦਿਖਾ ਦੇ,
ਨਹੀਂ ਵੇਟ ਸੋਹਣਾਗਾ। ਦੰਦ ਕਿੰਨੇ ਦੰਦੋਂ ਕਿੰਨੀ ਆ?
ਦੋ ਦੰਦ ਆ ਬਈ, ਹੁਣ ਹੋਈ ਆ ਹਜੇ।
ਠੀਕ ਆ, ਠੀਕ ਆ। ਲਓ ਜੀ, ਥਣਾਂ ਦੀ ਕੁਆਲਿਟੀ ਚੈੱਕ ਕਰ ਲਓ।
ਬਾਕੀ ਇਹ ਦੰਦ ਦਿਖਾ ਦੇ,
ਲਓ ਜੀ, ਦੰਦ ਦੇਖ ਲਓ, ਪਟਾ ਕੇ ਹੁਣ ਦਿਖਾ ਦਿੰਦੇ ਆਪਾਂ। ਆਹ ਦੇਖੋ ਜੀ, ਰੀਜਨਲ ਦੋ ਦੰਦ ਆ ਗਈ। ਠੀਕ ਆ ਵੀਰੇ, ਬੰਨ ਲਾ ਵੀਰੇ ਇਹਨੂੰ। ਬਾਕੀ ਇੱਕ ਦੂਜੀ ਲਿਆ ਵੀਰੇ ਉਹਨੇ, ਫਿਰ ਉਹਨੇ ਇਹ ਦਿਖਾ ਦੇ, ਦੂਜੀ ਖੋਲ ਲਿਆ।
ਇਹਨੂੰ ਲੈ ਜਾ ਉੱਥੇ ਬੰਨ ਦੇ।
ਤੋਰ ਕੇ ਦਿਖਾ ਦੇ ਮਾੜੀ। ਲਓ, ਤੋਰ ਕੇ ਤੁਹਾਨੂੰ ਦਿਖਾ ਦਿੰਦੇ ਜੀ।
ਆ ਰੱਸਾ ਅਸੀਂ ਪਾਉਂਦੇ ਨੇ ਬਈ, ਮਾੜਾ ਜਿਹਾ ਉਹ ਕਰਦੀ ਹੈਗੀ।
ਬਾਈ ਵੈਸੇ ਤਾਂ ਆਪਣਾ ਵੈਸੇ ਤੁਹਾਡਾ ਆਪਣਾ ਬੱਚਿਆਂ ਦਾ ਕੰਮ ਨਾ, ਵਪਾਰ ਦਾ ਕੰਮ ਹੈਗਾ। ਇਹ ਤਾਂ ਆਪਣੇ ਘਰ ਦੀ ਬੱਚੀ ਹੈ।
ਹਾਂਜੀ ਹਾਂ, ਇਹ ਤਾਂ ਘਰ ਦੀ ਘਰ ਦੀ ਬਈ, ਆਪਣੇ ਕੋਲੇ ਮਾਂ ਖੜੀ ਇਹਦੀ, ਉਹ ਵੀ ਆਪਣੀ ਘਰ ਦੀ ਬੱਸੀ ਹੈਗੀ।
ਠੀਕ ਆ, ਮਾਂ ਦਿਖਾ ਦੀ, ਕਿਹੜੀ ਮਾਂ ਇਹਦੀ?
ਇਹਦੀ ਬਈ ਉਹ ਚਿੱਟੀ ਹੈਗੀ।
ਕਿਹੜੀ ਦਿਖਾ ਦੀ ਮਾੜੀ ਆਪਾਂ?
ਹਾਂ ਹਾਂ, ਇੱਧਰ ਦੀ ਆ,
ਇਹਨਾਂ ਚ ਕਿਹੜੀ ਗਾਂ ਬਾਈ ਉਹ ਬੱਚੀ ਦੀ?
ਆਹ ਵਿਚਾਲੜ ਦੀ ਆ ਬਈ।
ਜਿਹੜੀ ਵਿਚਾਲੇ ਖੜੀ ਹੈਗੀ, ਇਹੋ ਦੀ ਮਾਂ ਹੈਗੀ।
ਹਾਂ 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 ਬਈ,
ਇਹਦੀ ਹੁਣ ਕੀ ਡਿਟੇਲ ਐ ਇਸ ਟਾਈਮ?
ਇਹ ਬਈ ਹੁਣ ਬਾਹਰ ਡਰਾਈ ਤੀ ਹੈਗੀ, ਬਸ ਦੋ ਚਾਰ ਦਿਨਾਂ ਤਾਈਂ ਹੋ ਜੂਗੀ। ਇੱਕੀ ਬਾਈ ਕਿਲੋ ਦੁੱਧ ਇਹਦੀ ਮਾਂ ਥੱਲੇ ਹੁਣ ਇਸ ਟਾਈਮ, ਡਰਾਈ ਦੇ ਟਾਈਮ।
ਅੱਛਾ, ਇਸ ਟਾਈਮ ਡਰਾਈ ਕਰਨ ਟਾਈਮ ਤੇ, ਅੱਛਾ, ਡਰਾਈ ਟਾਈਮ ਤੇ ਇੱਕੀ ਬਾਈ ਕਿਲੋ ਦਾ ਡਰਾਈ ਹੋ ਰਹੀ ਆ।
ਹਾਂ ਹਾਂ ਬਈ, ਹਜੇ ਛੇ ਦੰਦ ਹੈਗੀ, ਤੀਜੇ ਸੂਏ ਸੂ ਪੈਣਾ ਇਹਨੇ ਹੁਣ।
ਠੀਕ ਹੈ, ਠੀਕ ਹੈ। ਇਹ ਹੁਣ ਕਿੰਨੇ ਗੱਭਣ? ਠੀਕ ਆ, ਮਾਂ ਨੇ ਹੈ।
ਹਾਂਜੀ ਹਾਂਜੀ ਹਾਂ,
ਤੇ ਇਸ ਗਾਂ ਦੀ ਬੱਚੀ ਹੈ ਵੀਰੇ, ਜਿਹੜੀ ਸਾਹਮਣੇ ਦੇਖ ਸਕਦੇ ਹੋ ਫਾਰਮ ਜਾਂ ਆਹ ਖੜੀ ਹੈ ਬੈੜ, ਉਹ ਕੱਦ ਕਾਠ ਚੰਗਾ ਬੈੜ ਦਾ। ਤੇ ਇੱਕ ਲੱਖ ਕਿੰਨਾ ਮੁੱਲ ਕਰਿਆ ਸੀ ਦਾ?
ਇੱਕ ਲੱਖ ਵੀਹ ਹਜ਼ਾਰ।
ਇੱਕ ਲੱਖ ਵੀਹ ਮੁੱਲ ਕਰਿਆ ਸੀ, ਤੇ ਬਾਕੀ ਇਹ ਚੋਂ ਤੁਹਾਡਾ ਹੋ ਜਾਊਗਾ ਮਾਨ ਤਲਾ।
ਓਏ
ਇੱਥੋਂ ਚੈੱਕ ਕਰ ਲਓ ਫੇਸ ਕੁਆਲਿਟੀ ਬੈੜ ਦੀ। ਆਹ ਬੈੜ ਆ ਜੀ, ਦੇਖ ਸਕਦੇ ਹੋ, ਕੱਚੀ ਪਈ ਆ ਹਜੇ ਬਾਕੀ ਥਾਂ।
ਖੜਨੀ ਖੁੜਨੀ ਦੇਖ ਬਈ, ਪੂਰੀ ਐ ਫੁੱਲ ਰਾਜੀ ਹੈਗੀ।
ਹੂੰ ਦੂਜੇ ਨੰਬਰ ਤੇ ਗਾਂ ਆ ਬਾਈ
ਸੀਮਨ ਪੂਰਾ ਟੌਪ ਦੇ ਲੱਗੇ ਹੋਏ ਬਾਈ ਦੋਹਾਂ ਦੇ, ਪਰ ਸੈਕਸਡ ਨਹੀਂ, ਨਾਨ ਸੈਕਸਡ ਲੱਗੇ ਹੋਏ।
ਆ ਆ ਦੋ ਨੰਬਰ। ਅੱਛਾ, ਨਾਨ ਸੈਕਸਡ ਲੱਗੇ ਹੋਏ ਹੈਗੇ।
ਹਾਂ ਬਈ, ਆਪਾਂ ਐਵੇਂ ਝੂਠ ਮਾਰ ਦਈਏ।
ਝੂਠ ਨਹੀਂ ਮਾਰਨਾ, ਫਾਇਦਾ ਕੀ ਬਾਈ।
ਹਾਂ ਹਾਂ, ਇਹ ਤੀਜੇ ਸੂਏ ਬਈ, ਇਹਦੇ ਬੱਚੇ ਪੂਰੇ ਟੌਪ ਦੇ ਹੈਗੇ ਆਪਣੇ ਕੋਲੇ ਦੋ।
ਠੀਕ ਹੈ, ਇਹਦੇ
ਹਾਂ, ਦੋ ਬੱਸੀਆਂ ਆਈਆਂ ਪੂਰੀਆਂ ਟੌਪ ਦੀਆਂ ਆਈਆਂ, ਪਹਿਲੇ ਤੇ ਦੂਜੇ ਸੂਏ ਦੀ।
ਅੱਛਾ ਦੋਨੇ ਬੱਚਿਆਂ ਆਂਗਾ ਨਹੀਂ ਆ। ਤੇ ਦੁੱਧ ਕਿੰਨਾ ਕੱਢਦੀ ਹੈ ਪਹਿਲੇ ਦੂਜੇ ਸੂਏ ਦਾ?
ਇਹ ਅਠਾਈ ਉਨੱਤੀ ਲੀਟਰ ਬਈ ਦੂਜੇ ਸੂਏ ਦਿੱਤਾ ਆਪਣੇ ਕੋਲੇ।
ਅਠਾਈ ਉਨੱਤੀ ਕਿਲੋ।
ਹਾਂ ਹਾਂ,
ਠੀਕ ਹੈ, ਠੀਕ ਹੈ। ਇਹ ਵੀ ਕਰਦੀ ਹੈ ਖਰੀਦੀ ਵੀ?
ਇਹ ਵੀ ਘਰ ਦੀ ਬਈ, ਕੋਈ ਆਪਣੇ ਕੋਲੇ ਖਰੀਦੀ ਵੀ ਨਹੀਂ, ਸਾਰੀਆਂ ਘਰ ਦੀਆਂ ਆਈਆਂ।
ਹਾਂ, ਆਪਣਾ ਵੈਸੇ ਫਾਰਮ ਦਾ ਕੰਮ ਹੈਗਾ ਹੀ ਆ, ਚਲ ਬੱਚਿਆਂ ਦਾ ਵਪਾਰ ਅੱਡ ਚੱਲਦਾ ਹੈਗਾ।
ਹਾਂ, ਤੁਸੀਂ ਬਾਕੀ ਆਉਂਦੇ ਵੀ ਰਹਿੰਦੇ ਹੋ, ਆਪਣੇ ਕੋਲੇ ਪੱਕੀਆਂ ਹੀ ਆ ਇਹ।
ਹਾਂ ਜੀ, ਹਾਂ ਜੀ। ਲਓ ਜੀ, ਥਣਾਂ ਦੀ ਕੁਆਲਿਟੀ ਕਰ ਲਓ। ਇਹਦਾ ਬਾਈ ਸੂਣ ਦਾ ਕਿੰਨਾ?
ਹਜੇ ਇਹਦੇ ਦਸ ਦਿਨ ਬਾਕੀ ਆ ਬਈ, ਜਿੱਦੇ ਤਿਆਰ ਹੋ ਗਈ ਦੱਸੂਗੀ ਇਹ।
ਦਸ ਦਿਨ ਬਾਕੀ ਪਏ ਹੈਗੇ, ਤੇ ਹਜੇ ਤਾਂ ਫਿਰ ਲੇਵਾ ਬਹੁਤ ਸੋਹਣਾ ਬਣੂ ਤੇਰਾ।
ਹਜੇ ਤਾਂ ਇਦੂ ਹੋਰ ਦੁੱਗਣਾ ਕਰਨਾ ਇਹਨੇ ਲੇਵਾ।
ਠੀਕ ਹੈ, ਮੂੰਹ ਇਧਰੋਂ ਕਰਾ ਵੀਰੇ।
ਫੇਸ ਬਿਊਟੀ ਦਿਖਾ ਦੇ, ਬਾਕੀ ਵੇਟ ਬੂਟ ਇਹਦਾ ਪੂਰਾ ਫੁੱਲ ਆ।
ਸੂਆ ਤੀਜਾ, ਤੀਜਾ ਸੂਪੂਗੀ ਹੁਣ ਇਹ।
ਤੀਜਾ ਸੂ ਬਈ ਰੀਜਨਲ ਆ, ਆਪਾਂ ਐ ਨਹੀਂ ਕਹਿੰਦੇ ਦੂਜਾ ਗਾ, ਤੀਜਾ ਗਾ ਤਾਂ ਤੀਜਾ ਹੀ ਆ।
ਲਓ ਜੀ, ਵਜਨ ਬਹੁਤ ਆ ਗਾਂ ਦਾ ਕਿਸਾਨ ਵੀਰੋ। ਹਾਂ, ਕੱਦ ਕਾਠ ਥੋੜਾ ਦਰਮਿਆਨਾ ਗਾ, ਵਜਨ ਬਹੁਤ ਚੰਗਾ। ਥਾਂ ਲੇਵੇ ਦੀ ਕੁਆਲਿਟੀ ਤੁਹਾਨੂੰ ਮੈਂ ਇੱਧਰੋਂ ਚੈੱਕ ਕਰਾ ਦੇਣਾ।
ਹਾਂ, ਵੇਟ ਬੂਟ ਪੂਰਾ ਫੁੱਲ ਆ ਬਈ।
ਆ ਲਓ ਜੀ, ਥਾਂ ਤੁਹਾਨੂੰ ਚੈੱਕ ਕਰ ਲਓ ਚਾਰੇ ਪਾਸੇ ਤੋਂ, ਸੋਹਣੇ ਥਾਂ ਲੱਗੇ ਹੋਏ ਨੇਗੇ,
ਆਪਾਂ ਮਸ਼ੀਨ ਤੇ ਚੋਣੇ, ਚਾਹੇ ਬੰਦਾ ਹੱਥੀ ਚੋਲੇ, ਹੱਥੀ ਵੀ ਚੋਈ ਜਾਂਦੀ ਆ।
ਕੋਈ ਦਿੱਕਤ ਵਾਲੀ ਗੱਲ ਨਹੀਂ। ਲੈ ਚੱਲ ਵੀਰੇ।
ਹਾਂ ਹਾਂ ਬਈ,
ਲਓ ਦੇਖ ਸਕਦੇ ਹੋ ਜੀ। ਤੇ ਇਹਦਾ ਮੁੱਲ ਕਿੰਨਾ ਕਰਾਂਗੇ ਬੈਠ ਦਾ ਆਪਾਂ?
ਇਹਦਾ ਇੱਕ ਲੱਖ ਤੀਹ ਹਜ਼ਾਰ ਆ ਬਈ, ਤੀਹ ਹਜ਼ਾਰ ਬਈ।
ਇੱਕ ਲੱਖ, ਇਹਦਾ ਇੱਕ ਲੱਖ ਤੀਹ ਹਜ਼ਾਰ ਮੁੱਲ ਹੈ, ਤੇ ਪਹਿਲਾਂ ਵਾਲੇ ਬੱਚੇ ਦਾ ਇੱਕ ਲੱਖ।
ਬਾਕੀ ਨਾੜਾਂ ਨੂੜਾਂ ਪੂਰੀਆਂ ਫੁੱਲ ਆ ਬਈ, ਮਿਲਕ ਵੇਨ ਪੂਰੀ ਮੋਟੀ ਆਉਂਦੀ ਹੈਗੀ।
ਨਹੀਂ, ਸੋਹਣਾ ਹੈ। ਹੂੰ, ਸੋਹਣਾ। ਬਾਕੀ ਹਜੇ ਥੋੜਾ ਜਿਹਾ ਤੁਹਾਨੂੰ।
ਮੈਜਿਕ ਤੋਂ ਗੱਭਣ ਇਹ ਬਈ, ਏਬੀਐਸ ਦੇ।
ਅੱਛਾ, ਇਹ ਵੀ ਇਸ ਦੇ ਮੈਜਿਕ ਵੱਲ ਤੋਂ ਨਾਨ ਸੈਕਸਡ ਤੋਂ ਗੱਭਣ ਹੈ।
ਹਾਂ, ਨਾਨ ਸੈਕਸਡ ਆ ਬਈ ਦੋਹਾਂ ਦੇ, ਆਪਾਂ ਐਵੇਂ ਝੂਠ ਮਾਰ ਦਈਏ ਉਹਦਾ ਕੋਈ ਫਾਇਦਾ ਨਹੀਂ।
ਠੀਕ ਹੈ ਵੀਰੇ। ਹਾਂ, ਚਲੋ ਬੱਚੀ ਆ, ਕਰਮਾਂ ਦੀ ਬੱਚਾ ਆ ਗਿਆ ਤਾਂ
ਹਾਂ, ਇਹਦੀ ਉਹ ਬੱਸੀ ਖੜੀ ਆ ਬਈ, ਇਹਦੇ ਨਾਲ ਹੀ ਸੂਣ ਵਾਲੀ ਆ, ਬਸ ਸਵਾ ਕੁ ਮਹੀਨਾ ਰਹਿ ਗਿਆ ਉਹਦਾ।
ਇਹ। ਹਾਂ, ਇਹਦੀਆਂ ਦੋ ਬੱਚੀਆਂ ਲਾ ਕੇ ਇਹਦੀਆਂ ਬੱਚੀਆਂ।
ਹਾਂ,
ਲਓ ਜੀ, ਇੱਕ ਵਾਰੀ ਆਹ ਫੇਰ ਨਿਗਾਹ ਮਾਰ ਲਓ ਨਗੀਨੇ ਦੇ ਵਿੱਚ, ਇੱਕ ਆਹ ਗਾ।
ਇਹਦੀ ਬੱਸੀਆਂ ਦਾ ਕੱਦ ਬਈ, ਹੁਣ ਇਹਦੀ ਬੱਸੀ ਦਾ ਕੱਦ ਹੋਊਗਾ ਖੜੀ ਨਾਲ
ਠੀਕ ਹੈ, ਲਓ
ਸਾਢੇ ਪੰਜ ਫੁੱਟ ਦੇ, ਸਵਾ ਪੰਜ ਫੁੱਟ ਦੀ ਹਾਈਟ ਹੈ ਇਹਦੀ ਬੱਸੀ ਦੀ।
ਕਿਹੜੀ ਹੈ ਬੱਚੀ ਇਹਦੀ ਮਾਂ?
ਇਹਦੀ ਆਹੀ ਆ ਬਈ, ਆਹ ਦੇਖ ਲਾ,
ਹਾਂ, ਜਿਹੜੀ ਆਪਾਂ ਗਾਂ ਆਹ ਤੀਜੇ ਸੂਏ ਵਾਲੀ ਗਾਂ ਵੇਚਣੀ ਆ, ਇਹਦੀ ਆਹ ਬੱਚੀ ਹੈ।
ਇਹ ਪਹਿਲੇ ਸੂਏ ਦੀ ਬੱਸੀ ਆ, ਇੱਧਰ ਦੂਜੇ ਦੂਜੇ ਸੂਏ ਦੀ ਆ ਗਈ ਇਹ।
ਇਹ ਪਹਿਲੇ ਸੂਏ ਦੀ, ਇਹ ਗੱਭਣ ਹੁਣ।
ਹਾਂ ਬਈ, ਇਹਦਾ ਸਵਾ ਮਹੀਨਾ ਪਿਆ ਗਾ, ਇਹਦੇ ਨਾਲ ਹੀ ਸੂਪਣਾ ਇਹ ਮੰਨ ਲਾ ਬਸ।
ਠੀਕ ਹੈ, ਠੀਕ ਹੈ। ਤੇ ਦੂਜੀ ਬੱਚੀ ਦੀ ਆਹ ਆ ਗਈ।
ਦੂਜੀ ਬੱਸੀ ਆ ਗਈ ਇਹਦੀ।
ਲਓ ਜੀ, ਦੇਖੋ ਬੱਚਿਆਂ ਸੋਹਣਾ।
ਬੱਚੇ ਬਾਈ ਪੂਰੇ ਟੌਪ ਦੇ ਪਾਉਂਦੇ ਆ, ਜ਼ਹਿਰ ਜਾਂ ਮਰਜ਼ੀ ਬੱਚਾ ਲੈ ਲੈ ਇਥੋਂ।
ਹੂੰ ਸੋਹਣੇ ਬੱਚੇ ਆ, ਆਹ ਬੱਚੀ ਵੀ ਸੋਹਣੀ ਹੈ ਤੇ ਆਹ ਬੱਚੀ ਵੀ ਸੋਹਣੀ ਹੈ ਨਾ।
ਹੁਣ ਉਹ ਜਿਹੜੀ ਉਹ ਆਪਣੇ ਕੋਲੇ ਗਾਂ ਸੂਈ ਆ, ਉਹਦੇ ਨਾਲ ਦਾ ਟੀਕਾ ਭਰਿਆ ਵਾ ਮੈਜਿਕ ਦਾ, ਉਹ ਬੱਚਾ ਦੇਖ ਕਿੰਨਾ ਚੰਗਾ ਹੈ।
ਆਹ ਬੱਚਾ ਜਿਹੜਾ ਮੈਜਿਕ ਦਾ ਹੈ?
ਹਾਂ ਹਾਂ ਇਹਦੇ ਨਾਲ ਦਾ ਹੀ ਆਉਣਾ ਜੇ ਬੱਸੀ ਦਿੱਤੀ ਇਹਦੇ ਨਾਲ ਦੂਗੀ।
ਇਹ ਇਹ ਗਾਂ ਦੀ ਆਪਾਂ ਮੈਜਿਕ ਹੀ ਭਰਿਆ ਹੁਣ।
ਹਾਂ, ਇਹਦੇ ਵੀ ਮੈਜਿਕ ਆ।
ਠੀਕ ਹੈ, ਲਓ ਦੇਖ ਸਕਦੇ ਹੋ ਕਿਸਾਨ ਵੀਰੋ, ਇਹ ਗਾਂ ਗਈ ਤੀਜੇ ਸੂਏ ਸੂਣ ਵਾਲੀ, ਅਠਾਈ ਤੀਹ ਕਿਲੋ ਵਾਲੀ, ਤੇ ਬਾਕੀ ਤੀਜੇ ਸੂਏ ਹੋਰ ਦੁੱਧ ਵੱਧ ਦੇ ਕੱਢ ਜੇ। ਇਹ ਤੁਹਾਡੀ ਸਾਂਭ ਸੰਭਾਲਾ। ਤੇ ਇੱਕ ਹੈਗੀ ਬੱਚੀ ਇਹ ਹੈ ਨਾ, ਇਹ ਚ ਨਿਗਾਹ ਮਾਰ ਲਓ। ਦੋ ਗਾਵਾਂ, ਸਤੱਤਰ ਇੱਕ ਪਚਾਨਵੇਂ ਤਿਰਾਸੀ ਇੱਕ ਪੱਚੀ ਇਹ ਬਾਈ ਦਾ ਨੰਬਰ ਹੈ, ਜਿਹੜੀ ਵੀ ਤੁਹਾਨੂੰ ਗਾਂ ਦੀ ਪਸੰਦ ਹੈ।
ਹਾਂਜੀ ਹਾਂ ਬਈ, ਜੇ ਕੋਈ ਜੋੜਾ ਲਊਗਾ ਆਪਾਂ ਹੋਰ ਜੇ ਚੰਗਾ ਮਾਨਤਾਨ ਕਰ ਦਾਂਗੇ ਇਹਨਾਂ ਦਾ।
ਠੀਕ ਆ ਠੀਕ ਆ, ਉਹ ਜਿਹਾ ਮਾਨਤਾਨ ਹੋ ਜਾਊਗਾ ਨਾ। ਉਹ ਜਿਹੜੀ ਵੀ ਤੁਹਾਨੂੰ ਗਾਂ ਪਸੰਦ ਆਉਂਦੀ ਆ, ਸੋ ਤਸੱਲੀ ਕਰ ਸਕਦੇ ਹੋ।
ਰਿਕਾਰਡ ਬਾਈ ਦੋਹਾਂ ਦਾ ਫੁੱਲ ਮਿਲੂ A to Z the, A to Z record ਮਿਲੂ ਦੋਹਾਂ ਦਾ।
ਹਾਂਜੀ ਵੀਰੇ, ਠੀਕ ਆ, ਰਿਕਾਰਡ ਫੁੱਲ ਮਿਲੂ ਤੁਹਾਨੂੰ।
ਹਾਂ, ਜਿਹੜੇ ਵੀਰ ਨੇ ਲੈਣੀ ਹੈ ਜਿਹੜੀ ਦਾ ਮਰਜ਼ੀ ਪੁੱਛ ਸਕਦਾ, ਕੋਈ ਐ ਨਹੀਂ ਲਿਆਂਦੀਆਂ ਹੋਊਗਾ, ਘਰ ਦੀਆਂ ਹੀ ਆਪਣਾ।
ਠੀਕ ਹੈ ਠੀਕ ਹੈ, ਲਓ ਦੇਖ। ਠੀਕ ਹੈ ਠੀਕ ਹੈ ਵੀਰੇ, ਓਕੇ। ਲਓ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ।